ਜੇਕਰ ਕਿਸੇ ਵੱਡੀ ਧੀ ਨੇ ਗਲਤ ਕਦਮ ਚੱਕ ਲਿਆ ਨਾ, ਅੱਜ ਮੈਂ ਮਹਾਈ ਮਹਾਮਾਈ ਦੇ ਦਰਬਾਰ 'ਚ ਗੱਲ ਕਹਿ ਰਿਹਾ, ਗੱਲ ਪੱਲੇ ਬੰਨ੍ਹ ਕੇ ਲੈ ਕੇ ਜਾਣ ਮੇਰੀਆਂ ਧੀਆਂ, ਮੇਰੀਆਂ ਭੈਣਾਂ। ਹਰ ਧੀ ਦਾ ਸੁਪਨਾ ਹੁੰਦਾ ਕੁਝ ਬਣਨ ਦਾ। ਇਹ ਕਾਹਦੇ ਵਾਸਤੇ ਪੜ੍ਹ ਰਹੀ ਹੈ? ਇਹਦਾ ਜ਼ਿੰਦਗੀ ਦਾ ਸੁਪਨਾ ਮੈਂ ਕੁਝ ਬਣਾਂ। ਅਸੀਂ ਚਾਰ ਭਰਾ ਆ, ਸਾਨੂੰ ਵੀ ਦਾਤਾ ਸਰਕਾਰ ਨੇ, ਉਸ ਮਹਾਮਾਈ ਨੇ ਧੀ ਦਿੱਤੀ ਆ, ਤੇ ਮੈਂ ਉਹਦੀ ਯੂਪੀਐਸ ਦੀ ਤਿਆਰੀ ਕਰਾ ਰਿਹਾ, ਉਹਦੀ ਜ਼ਿੰਦਗੀ ਦਾ ਸੁਪਨਾ ਮੈਂ ਆਈਪੀਐਸ ਬਣਨਾ। ਮੈਂ ਆਪਣੀ ਆ ਕਮਾਈ ਨਾ ਉਹਦੇ ਤੇ ਲਾ ਰਿਹਾ। ਉਹਨੇ ਬਣਨ ਤੋਂ ਬਾਅਦ ਮੈਨੂੰ ਕੁਝ ਨਹੀਂ ਦੇਣਾ। ਕੋਈ ਵਕਤ ਆਊਗਾ, ਅਸੀਂ ਉਹਦਾ ਵਿਆਹ ਕਰ ਦਾਂਗੇ, ਉਹ ਪਰਾਏ ਘਰ ਚਲੀ ਜਾਊ, ਪਰ ਧੀ ਦਾ ਸੁਪਨਾ ਪੂਰਾ ਕਰਨਾ ਮਾਂ ਪਿਓ ਦਾ ਫਰਜ਼ ਹੈ, ਜ਼ਰੂਰੀ ਹੈ। ਔਰ ਅਕਸਰ ਘਰ ਦੀਆਂ ਕੁਝ ਵੱਡੀਆਂ ਧੀਆਂ ਨਾ ਗਲਤ ਕਦਮ ਚੁੱਕ ਲੈਂਦੀਆਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਉਹਨਾਂ ਨੇ ਸਿਰਫ ਇਕੱਲੀ ਨੇ ਗਲਤ ਕਦਮ ਨਹੀਂ ਚੱਕਿਆ, ਉਹਨੇ ਕੰਡੇ ਦੂਜੀ ਧੀ ਦੇ ਵੀ ਅੱਗੇ ਬੀਜਤੇ। ਮਾਂ ਪਿਓ ਦੂਜੀ ਦੂਜੀ ਤੇ ਵੀ ਯਕੀਨ ਨਹੀਂ ਕਰਨਗੇ, ਭਾਵੇਂ ਉਹ ਕਿੱਡੀ ਵੀ ਨੇਕ ਧੀ ਹੋਵੇ। ਇਸ ਕਰਕੇ ਉਹਨਾਂ ਧੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇੱਕ ਟੁੱਚੂ ਜਿਹੇ ਇਨਸਾਨ ਪਿੱਛੇ ਲੱਗ ਕੇ, ਕਿਸੇ ਚੰਦ ਗੱਲਾਂ ਵਿੱਚ ਆ ਕੇ ਮਾਂ ਪਿਓ ਦਾ ਪੱਚੀ, ਛੱਬੀ, ਤੀਹ ਸਾਲ ਦਾ ਪਿਆਰ ਨਾ ਭੁੱਲਿਓ, ਉਹਨਾਂ ਦੀ ਪੱਗ ਨੂੰ ਦਾਗ ਨਾ ਲਾਇਓ, ਪੱਗ ਨੂੰ ਦਾਗ ਨਾ ਲਾਇਓ। ਮੈਂ ਦਾਅਵੇ ਨਾਲ ਕਹਿਣਾ, ਦੇਖੋ ਗੱਲ ਅੱਜ ਮੇਰੇ ਭੈਣ ਭਰਾ ਬੈਠੇ, ਮੈਨੂੰ ਗੱਲ ਕਰਨ 'ਚ ਸ਼ਰਮ ਨਹੀਂ ਹੈ। ਜੇ ਗੱਲ ਮੈਂ ਇੱਥੇ ਨਹੀਂ ਕਹੂੰਗਾ ਤਾਂ ਯਾਰੋ ਕਿੱਥੇ ਕਹੂੰਗਾ ਮੈਂ? ਬਾਬਾ ਜੀ, ਲੱਖ ਕੋਈ ਨੌਜਵਾਨ ਤੁਹਾਨੂੰ ਮਿਲ ਕੇ ਮਿੱਠੀਆਂ ਗੱਲਾਂ ਕਰੂਗਾ, ਲੱਖ ਤੁਹਾਨੂੰ ਕਹੂਗਾ, ਪਰ ਮੈਂ ਦਾਅਵੇ ਨਾਲ ਕਹਿ ਸਕਦਾ ਤੁਹਾਡੇ ਮਾਂ ਪਿਓ ਤੋਂ ਵੱਧ ਕੇ ਤੁਹਾਨੂੰ ਮੁਹੱਬਤ ਕੋਈ ਨਹੀਂ ਕਰ ਸਕਦਾ, ਜਿੱਡਾ ਮਰਜ਼ੀ ਦੁਨੀਆ ਦਾ ਰਾਜਾ ਹੋਵੇ। ਹਰ ਇਨਸਾਨ ਕਹਿ ਦਿੰਦਾ ਹੈ ਮੈਂ ਇਹ ਕਰ ਦੂੰਗਾ, ਉਹ ਕਰ ਦੂੰਗਾ, ਫਲਾਣਾ ਕਰ ਦੂੰਗਾ। ਜੋ ਮਾਂ ਪਿਓ ਤੁਹਾਡੇ ਲਈ ਕਰ ਸਕਦੇ, ਕੋਈ ਨਹੀਂ ਕਰ ਸਕਦਾ। ਏ ਭਲਿਆ ਲੋਕਾ, ਜਿਸ ਮਾਂ ਨੇ ਦੋ ਸੌ ਬਵੰਜਾ ਹੱਡੀਆਂ ਦੇ ਬਰਾਬਰ, ਦੋ ਸੌ ਬਵੰਜਾ ਹੱਡੀਆਂ ਇਕੱਠੀਆਂ ਤੋੜੋ ਨਾ, ਇੰਨਾ ਦਰਦ ਨਹੀਂ ਹੁੰਦਾ ਜਦੋਂ ਇੱਕ ਕੁੱਖ ਦੇ ਵਿੱਚੋਂ ਮਾਂ ਦਾ ਬੱਚਾ ਜਨਮ ਲੈਂਦਾ, ਜਦੋਂ ਉਦੋਂ ਦਰਦ ਹੁੰਦਾ। ਜੇ ਮਾਂ ਤੁਹਾਡੇ ਲਈ ਉਹ ਦਰਦ ਸਹਿਣ ਕਰ ਸਕਦੀ ਹੈ ਨਾ, ਤੇ ਭਲਿਆ ਲੋਕਾ ਜ਼ਿੰਦਗੀ ਦੇ ਹੋਰ ਦੁੱਖ ਤੇ ਮਾਂ ਲਈ ਹੈ ਹੀ ਕੁਛ ਨਹੀਂ। ਮਾਂ ਦਾ ਦੇਣ ਨਹੀਂ ਦੇ ਸਕਦਾ ਕੋਈ। ਮੈਂ ਦਾਅਵੇ ਨਾਲ ਕਹਿਣਾ, ਆ ਕੈਮਰੇ ਚੱਲ ਰਿਹਾ, ਮੈਂ ਗੱਲ ਇਹਨਾਂ ਰਾਹੀਂ ਵੀ ਕਹਿ ਰਿਹਾ, ਕਿਤੇ ਨਾ ਕਿਤੇ ਉਹ ਮਾਂ ਰੁੱਸ ਜਾਊਗੀ ਨਾ, ਕੰਮ ਚੱਲ ਜਾਊਗਾ। ਜੇ ਕੁੱਖ ਤੇ ਜਨਮ ਦੇਣ ਵਾਲੀ ਮਾਂ ਰੁੱਸ ਗਈ ਨਾ, ਇਹ ਸੋਚਿਓ ਤੁਹਾਡਾ ਜਹਾਨ ਹੀ ਰੁੱਸ ਗਿਆ ਬਾਬਾ ਜੀ, ਤੁਸੀਂ ਖਤਮ ਹੋ ਗਏ ਦੁਨੀਆ ਤੋਂ। ਤੇ ਕਦੇ ਵੀ ਮੁੰਡਿਓ, ਨੌਜਵਾਨੋ, ਮੈਂ ਫਿਰ ਕਹਿ ਰਿਹਾ, ਨੌਜਵਾਨੀ ਨਾ ਨਸ਼ੇ 'ਚ ਗਰਕੂਰ ਹੁੰਦੀ ਜਾ ਰਹੀ ਯਾਰੋ। ਹੱਥ ਜੋੜ ਕੇ ਬੇਨਤੀ ਹੈ ਬਾਬਾ, ਤਿੰਨ ਸੌ ਇਕਤਾਲੀ ਕਰੋੜ ਦੀ ਦੇਹੀ ਆ ਪੰਜ ਸੌ ਚਾਰ ਸੌ ਦੇ ਚਿੱਟੇ ਪਿੱਛੇ ਨਾ ਗਵਾਓ ਯਾਰ। ਉਹ ਮਾਂ ਤੇ ਕੀ ਬੀਤਦੀ ਹੋਊਗੀ ਜਿਹੜੀ ਮਾਂ ਦਰਵਾਜ਼ੇ ਦੇ ਵਿੱਚ ਖੜੀ ਤੁਹਾਨੂੰ ਰਾਹ ਦੇਖ ਰਹੀ ਹੈ ਵੀ ਮੇਰਾ ਪੁੱਤ ਸਵੇਰ ਦਾ ਗਿਆ, ਪਤਾ ਨਹੀਂ ਕਿੰਨਾ ਨਾਲ ਮੁੜ ਕੇ ਆਊਗਾ ਕਿ ਨਹੀਂ ਆਊਗਾ। ਤੁਸੀਂ ਇੱਕ ਇੱਕ ਪਿੱਛੇ ਜਿਹੀ ਵੀਡੀਓ ਦੇਖੀ ਹੋਣੀ ਹੈ, ਮੁੰਡਾ ਟੀਕਾ ਲਾਉਂਦਾ ਲਾਉਂਦਾ ਰੂੜੀ ਦੇ ਉੱਪਰ ਮਰਿਆ ਪਿਆ ਔਰ ਮਾਂ ਪਿੱਟ ਪਿੱਟ ਕੇ ਰੱਬ ਨੂੰ ਕੀ ਕਹਿ ਰਹੀ, ਔਰ ਰੱਬਾ ਇਹਦੇ ਨਾਲੋਂ ਮੇਰੀ ਕੁੱਖ ਚੋਂ ਪੈਦਾ ਹੀ ਨਾ ਕਰ ਦੇ। ਓਏ ਉਹ ਮਾਂ ਦੀ ਦੁਹਾਈ ਤੇ ਸੁਣ ਕੇ ਦੇਖੋ ਯਾਰ। ਹੈ ਬਾਬਾ, ਜੇ ਔਲਾਦ ਮਾਂ ਪਿਓ ਨੂੰ ਧੋਖਾ ਦੇਣ ਵਾਲੀ ਪੈਦਾ ਹੁੰਦੀ ਹੈ ਨਾ, ਮੈਂ ਅੱਜ ਇਸ ਸੱਚ ਦੇ ਦਰਬਾਰ 'ਚੋਂ ਜਗਤ ਦੀ ਮਾਂ ਅੱਗੇ ਅਰਦਾਸ ਕਰਦਾ, ਫਿਰ ਕਿਸੇ ਨੂੰ ਔਲਾਦ ਨਾ ਦੇਈ, ਉਹਦੇ ਨਾਲੋਂ ਤੇ ਉਹ ਔਂਤਰੀ ਚੰਗੇ, ਬਾਂਝ ਹੀ ਚੰਗੇ ਆ, ਉਹਨੂੰ ਔਲਾਦ ਨਾ ਦੇਈ। ਜੇ ਮਾਂ ਪਿਓ ਦੀ ਆਤਮਾ ਉਹਨਾਂ ਨੇ ਦਿਖਾਉਣੀ ਹੈ, ਹੈ ਨਾ ਯਾਰ, ਮਾਂ ਪਿਓ ਦੀ ਕਦਰ ਕਰਿਆ ਕਰੋ। ਮੈਂ ਕੁਝ ਗੱਲਾਂ ਸੰਗਤ ਨਾਲ ਸਾਂਝੀਆਂ ਕਰ ਲੈਂਦਾ, ਘਰਦਿਆਂ ਦੇ ਨਾਲ ਨਹੀਂ। ਮੇਰੀ ਮਾਂ ਦੀ ਵੀ ਉਮਰ ਸੱਠ ਤੋਂ ਪਲੱਸ ਹੋ ਚੱਲੀ ਹੈ। ਤੁਹਾਨੂੰ ਪਤਾ ਹੈ ਵੀ ਜਦੋਂ ਮੈਂ ਹੁਣ ਉਹਦੇ ਕੰਨੀ ਦੇਖਦਾ ਮੈਨੂੰ ਕੀ ਲੱਗਦਾ ਹੈ? ਮੈਂ ਕਿਹਾ ਯਾਰ ਕੁਝ ਵਕਤ ਆ ਰਿਹਾ ਮੇਰੇ ਕੋਲੋਂ ਖੋ ਜੂਗੀ ਯਾਰ, ਇਹਨੇ ਰਹਿਣਾ ਹੀ ਨਹੀਂ। ਉਮਰ ਤਾਂ ਹੰਡਾਊਗੀ ਨਾ ਆਪਣੀ, ਦਸ ਸਾਲ, ਪੰਦਰਾਂ ਸਾਲ, ਵੀਹ ਸਾਲ। ਮੈਂ ਲੱਖ ਕੋਸ਼ਿਸ਼ਾਂ ਕਰੂੰਗਾ ਪਰ ਮੇਰੀ ਮਾਂ ਨਹੀਂ ਲੱਭਣੀ ਮੈਨੂੰ, ਮੇਰਾ ਪਿਓ ਨਹੀਂ ਲੱਭਣਾ ਮੈਨੂੰ। ਜਿੰਨੇ ਮਰਜ਼ੀ ਧਨ ਦੌਲਤ ਮੈਂ ਇਕੱਠੀ ਕਰਕੇ ਧਰ ਦਵਾਂ। ਇਸ ਕਰਕੇ ਮਾਂ ਪਿਓ ਦੀ ਕਦਰ ਕਰਿਆ ਕਰੋ। ਵੱਢੀ ਗਏ ਜੇ ਰੁੱਖ ਤੇ ਫਿਰ ਨੀ ਛਾਂ ਲੱਭਣੀ, ਜੇ ਵੱਢੀ ਗਏ ਰੁੱਖ ਤੇ ਫਿਰ ਨੀ ਛਾਂ ਲੱਭਣੀ, ਕਦਰਾਂ ਕਰ ਲੋ ਲੋਕੋ ਫਿਰ ਨੀ ਮਾਂ ਲੱਭਣੀ। ਹੋ ਕਦਰਾਂ ਕਰ ਲੋ ਲੋਕੋ ਫਿਰ ਨੀ ਮਾਂ ਲੱਭਣੀ, ਨਹੀਂ ਲੱਭਣੀ ਯਾਰ। ਮੈਂ ਹੱਥ ਜੋੜ ਕੇ ਆਪਣੇ ਨੌਜਵਾਨਾਂ ਨੂੰ ਕਹਿਣਾ ਹੁੰਦਾ, ਉਹ ਅਨਮੋਲ ਸੀ ਨਾ, ਮੈਂ ਉਹਦੇ ਨਾਲ ਹਾਸੀਆਂ ਖੇਡੀਆਂ ਕਰ ਰਿਹਾ ਸੀ, ਕਿਉਂਕਿ ਹੱਸਣਾ ਖੇਡਣਾ ਮਨ ਕਾ ਚਾਓ। ਮੈਂ ਉਹਨਾਂ ਅਨਮੋਲ ਨੂੰ ਵੀ ਕਹਿਣਾ, ਉਹਦੇ ਦੋਸਤਾਂ ਨੂੰ ਵੀ ਕਹਿਣਾ, ਜ਼ਿੰਦਗੀ 'ਚ ਕਦੇ ਵੀ ਕੋਈ ਗਲਤ ਕਦਮ ਚੁੱਕੋ। ਇਨਸਾਨ ਦੇ ਕੋਈ ਖੂਨ ਹੈ, ਸਾਡੀ ਵੀ ਇਹਨਾਂ 'ਚ ਉਮਰ ਲੰਘੀ ਹੋਊਗੀ। ਜਦੋਂ ਮੈਂ ਵੀ ਪਲੱਸ ਟੂ ਕੀਤੀ ਹੈ, ਮੈਂ ਵੀ ਦਸਵੀਂ ਕੀਤੀ ਹੈ, ਮੈਂ ਬੀਏ ਕੀਤੀ, ਉਦੋਂ ਸਾਰਿਆਂ ਨੂੰ ਐਂ ਲੱਗਦਾ ਵੀ, ਮੈਨੂੰ ਵੀ ਲੱਗਦਾ ਸੀ ਵੀ ਮੇਰੇ ਵਰਗਾ ਕੋਈ ਨਹੀਂ, ਮੈਂ ਜੋ ਕਰਦਾ। ਪਰ ਨਹੀਂ, ਜਦੋਂ ਇਨਸਾਨ ਕਿਸੇ ਪੜਾਅ ਤੇ ਆ ਕੇ ਪੱਥਰ ਨੂੰ ਚੱਟ ਕੇ ਮੁੜਦਾ ਨਾ, ਫਿਰ ਪਤਾ ਲੱਗਦਾ ਵੀ ਇਸ ਤੋਂ ਅੱਗੇ ਕੁਝ ਨਹੀਂ ਹੈਗਾ। ਨਹੀਂ ਯਾਰ, ਮਾਂ ਪਿਓ, ਤੁਸੀਂ ਦੁਨੀਆ ਦੇ ਵਿੱਚ ਜਿਹੜੀ ਮਰਜ਼ੀ ਚੀਜ਼ ਮੁੱਲ ਖਰੀਦ ਸਕਦੇ ਹੋ, ਜਿਹੜੀ ਮਰਜ਼ੀ, ਪਰ ਮਾਂ ਪਿਓ ਮੁੱਲ ਨਹੀਂ ਮਿਲਣੇ, ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ।
ਮੈਂ ਦਾਅਵੇ ਨਾਲ ਕਹਿਣਾ, ਕਿਸੇ ਦਾ ਪੁੱਤ ਭਲਾ ਨਸ਼ੇੜੀ ਕਿਉਂ ਨਾ ਹੋਵੇ, ਲੋਕੀ ਉਹਨੂੰ ਤਾਨੇ ਭਾਵੇਂ ਲੱਖ ਮਾਰਦੇ ਹੋਣ, ਮਾਂ ਭਾਵੇਂ ਅੰਦਰੋਂ ਅੰਦਰੀ ਉਹਨੂੰ ਜਿੰਨੇ ਮਰਜ਼ੀ ਤਾਨੇ ਮਾਰਦੀ ਹੋਏ, ਲੋਕਾਂ ਦੇ ਸਾਹਮਣੇ ਪਤਾ ਕੀ ਕਹਿੰਦੀ ਆ? ਤੁਸੀਂ ਮੇਰੇ ਪੁ- ਪੁੱਤ ਦਾ ਕੀ ਵੇਖਿਆ ਹੋਇਆ ਦੱਸੋ? ਮੇਰੇ ਪੁੱਤ ਵਰਗਾ ਕੋਈ ਨਹੀਂ ਹੋ ਸਕਦਾ। ਯਾਰ, ਉਸ ਮਾਂ ਦੀ ਆਤਮਾ ਨਾ ਦਿਖਾਇਓ, ਨਹੀਂ ਤਾਂ ਰੱਬ ਨੇ ਤੁਹਾਨੂੰ ਮਾਫ ਨਹੀਂ ਕਰਨਾ, ਯਾਦ ਰੱਖਿਓ ਮੇਰੀ ਗੱਲ।